ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਭਾਈ ਅੰਮ੍ਰਿਤਪਾਲ ਦੇ ਉੱਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ 1 ਸਾਲ ਅਜੇ ਜੇਲ੍ਹ ਦੇ ਵਿੱਚ ਗਿਆਂ ਨੂੰ ਨਹੀਂ ਹੋਇਆ ਤੇ ਚੀਕਾਂ ਵੱਜੀਆਂ ਪਈਆਂ ਨੇ। ਤੇ ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਏਜੰਸੀਆਂ ਦੇ ਵੱਲੋਂ ਪਲਾਂਟ ਕੀਤੇ ਗਏ ਲੋਕ ਕੌਣ ਨੇ, ਇਹ ਭਲੀ ਭਾਂਤ ਲੋਕਾਂ ਨੂੰ ਜਾਣੂ ਹੋਣਾ ਚਾਹੀਦਾ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਭਾਈ ਅੰਮ੍ਰਿਤਪਾਲ ਦੇ ਉੱਤੇ ਤੇ ਕਿਹਾ ਗਿਆ ਕਿ ਜਿਹੜੀ ਇਸ ਵਾਰ ਚੋਣ ਲੜੀ ਜਾ ਰਹੀ ਹੈ, ਉਹ ਸਿੱਧੇ ਤੇ ਸਿੱਧੇ ਤੌਰ ਤੇ ਇਹੀ ਗੱਲ ਸਾਬਤ ਕਰ ਰਹੀ ਹੈ ਕਿ ਪੰਥਕ ਪਾਰਟੀ ਦੀ ਪਿੱਠ ਲਾਈ ਜਾਵੇ। ਉਹਨਾਂ ਦਾ ਕਹਿਣਾ ਹੈ ਕਿ 1 ਸਾਲ ਪਹਿਲਾਂ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਨਾ ਤਾਂ ਕਦੇ ਪਾਠ ਕਰਦੇ ਨੇ ਤੇ ਨਾ ਹੀ ਕਦੇ ਬਾਣਾ ਪਾਉਂਦੇ ਨੇ, ਪਰੰਤੂ ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਤਾਂ ਗਾਤਰੇ ਪਾ ਕੇ, ਚੋਲੇ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ, ਹੋਰ ਕੋਈ ਵੀ ਪਾਰਟੀ ਨਿਸ਼ਾਨੇ ਤੇ ਨਹੀਂ ਹੁੰਦੀ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ 1 ਸਾਲ ਵਾਲੇ 103 ਸਾਲ ਵਾਲਿਆਂ ਨੂੰ ਹੇਠਾਂ ਨਹੀਂ ਲਾ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਜੇਲ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਕੱਟੀਆਂ ਗਈਆਂ ਨੇ, ਉਹ ਲੋਕਾਂ ਨੂੰ ਸਮਰਪਿਤ ਸਨ ਤੇ ਲੋਕਾਂ ਨੂੰ ਸਮਰਪਿਤ ਹੋ ਕੇ ਹੀ ਉਹ ਜੇਲ੍ਹਾਂ ਦੇ ਵਿੱਚ ਗਏ ਸਨ ਤੇ ਉਹਨਾਂ ਨੇ ਕਦੇ ਇਹ ਗੱਲ ਨਹੀਂ ਕਹੀ ਸਾਨੂੰ ਜੇਲ੍ਹਾਂ ਤੋਂ ਰਿਹਾ ਕਰਾਓ। ਤੇ ਹੁਣ 1 ਸਾਲ ਵੀ ਅਜੇ ਨਹੀਂ ਹੋਇਆ ਤੇ ਹੁਣ ਚੀਕਾਂ ਵੱਜੀਆਂ ਪਈਆਂ ਨੇ। ਹੋਰ ਕੀ ਕੁਝ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ, ਉਹ ਤੁਸੀਂ ਖੁਦ ਹੀ ਸੁਣ ਲਓ।
ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ। ਉਸ ਮਾਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਜਜ਼ਬਾਤੀ ਹੋ ਗਏ। ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ, ਉਹ ਜਜ਼ਬਾਤੀ ਹੋ ਗਏ। ਉਸ ਜਜ਼ਬਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕ ਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ। ਪੂਰੀ ਕਰਨ ਦੇ ਬਾਅਦ ਉਹ ਤੋਂ ਵੀ ਦੁੱਗਣੀ ਹੋ ਗਈ, ਪਰ ਉਹ ਛੱਡੇ ਨਹੀਂ ਜਾ ਰਹੇ। ਬੰਦੀ ਸਿੱਖ ਉਹ ਹੈ, ਬੰਦੀ ਸਿੱਖ ਉਹ ਨਹੀਂ ਹਲੇ ਸਾਲ ਜੇਲ੍ਹ 'ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ। ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਦੀ ਧਰਮ ਪਤਨੀ ਤੁਹਾਨੂੰ ਹੁਣੇ ਆਏ ਸੀ, 34 ਸਾਲ ਹੋ ਗਏ ਜੇਲ੍ਹ 'ਚ। ਭਾਈ ਬਲਵੰਤ ਸਿੰਘ ਰਾਜੋਆਣਾ 29 ਸਾਲ ਹੋ ਗਏ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ 29 ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਨੂੰ 28 ਸਾਲ, ਭਾਈ ਪਰਮਜੀਤ ਸਿੰਘ ਭਿਉਰਾ ਨੂੰ 28 ਸਾਲ। ਸਾਰੀ ਕੌਮ, ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਬੰਦੀ ਸਿੱਖਾਂ ਨੂੰ ਛੁਡਾਉਣ ਤੇ ਲੱਗੀ ਹੈ। ਭਾਈ ਅੰਮ੍ਰਿਤਪਾਲ ਜੀ ਨੂੰ ਸਾਰੀ ਵਕੀਲਾਂ ਦੀ ਸੇਵਾ ਐਸਜੀਪੀਸੀ, ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਸਜੀਪੀਸੀ ਦਿੰਦੀ। ਅੱਜ ਅਚਾਨਕ ਉਹਨਾਂ 'ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬਣਨਾ?
ਮੈਂ ਪੁੱਛਣਾ ਚਾਹਣਾ, ਜਦੋਂ ਅਸੀਂ ਭਾਈ ਰਾਜੂਆਣਾ ਦੀ ਭੈਣ ਨੂੰ ਖੜਾ ਕੀਤਾ ਛੁਡਾਉਣ ਵਾਸਤੇ, ਮੈਂ ਆਪ ਸਿਮਰਨਜੀਤ ਸਿੰਘ ਮਾਨ ਦੇ ਘਰੇ ਗਿਆ, ਹੱਥ ਜੋੜ ਕੇ ਮੈਂ ਕਿਹਾ, ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜਾਈਏ, ਐਤਕੀਂ ਬੀਬੀ ਜੀ ਨੂੰ, ਉਹਦੀ ਭੈਣ ਨੂੰ ਖੜਾ ਕਰ ਦਈਏ ਤੇ ਤੁਸੀਂ ਸਾਡਾ ਸਾਥ ਦਿਓ। ਕਹਿੰਦਾ ਨਹੀਂ, ਮੈਂ ਆਪ ਲੜਨਾ, ਕੋਈ ਬੰਦੀ ਸਿੰਘ ਨਹੀਂ। ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿੰਘ ਛੁਡਾਉਣੇ ਆ, ਸਾਡਾ ਸਾਥ ਦੇ ਦਿਓ। ਨਾ, ਨਹੀਂ। ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਨਾ ਮੈਂ ਬੋਲਣਾ ਹੈ। ਮੈਂ ਜਿਹੜੇ ਸਵਾਲ ਪੁੱਛ ਰਿਹਾ, ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲੇ ਆਉਂਦੇ ਆ ਉਹਨਾਂ ਨੂੰ ਕਹੋ ਤੁਸੀਂ ਵੀ ਜਵਾਬ ਦਿਓ ਇਹਦਾ। ਪੰਥ ਕੀ ਹੈ? ਕੀ ਇੱਕ ਦਿਨ ਬੰਦਾ ਚੋਲਾ ਪਾ ਲੇ, ਅੰਮ੍ਰਿਤ ਛਕ ਲੇ, ਉਹ ਪੰਥ ਬਣ ਜਾਂਦਾ ਹੈ ਕਿ 103 ਸਾਲ ਪੁਰਾਣੀ ਪੰਥ ਦੀ ਜਮਾਤ ਉਹ ਪੰਥ ਹੈ? ਜਿਹੜਾ ਆਉਂਦਾ ਅਕਾਲੀ ਦਲ ਦੇ ਖਿਲਾਫ ਚੋਲਾ ਪਾ ਕੇ, ਗਾਤਰਾ ਪਾ ਕੇ, ਨਿਸ਼ਾਨਾ ਨਾ ਕਾਂਗਰਸ ਹੈ, ਨਾ ਆਪ ਹੈ, ਨਾ ਬੀਜੇਪੀ ਹੈ, ਨਿਸ਼ਾਨਾ ਅਕਾਲੀ ਦਲ ਹੀ ਹੈ। ਉਹ ਕੌਣ ਹੈ? ਕਿਹੜੀਆਂ ਏਜੰਸੀਆਂ ਦੇ ਬੰਦੇ ਹੈ? ਕਿਤੇ ਆਪਾਂ ਵਿਚਾਰੇ? ਹੁਣ ਮੈਂ ਪੁੱਛਣਾ ਚਾਹਣਾ, ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ, ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ, ਨਸ਼ੇ ਛੁਡਾਉਣੇ ਆ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਤੇ ਸਿਆਸਤ। ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ ਤੇ ਆਪਾਂ ਰੋਕੀਏ? ਨਾਲੇ ਮੈਂ ਪੁੱਛਣਾ ਚਾਹਣਾ, ਸਾਰੇ ਬੈਠੇ ਆ, ਕੋਈ ਦੱਸ ਸਕਦਾ ਹੈ ਇੱਕ ਸਾਲ ਪਹਿਲੇ ਭਾਈ ਅੰਮ੍ਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ, ਕੀ ਕੰਮ ਕਰਦਾ ਸੀ? ਨਹੀਂ, ਦੁਬਈ ਕਰਦੇ ਕੀ ਹੁੰਦੇ ਸੀ? ਤੇ ਪੱਗ ਬੰਨ੍ਹਦੇ ਹੁੰਦੇ ਸੀ? ਹੈਂ? ਹਾਂ, ਇਹ ਜਿਹੇ ਹੁੰਦੇ ਸੀ ਬਾਈ ਵਰਗੇ। ਹੈਂ? ਪੁੱਛੋ ਪਾਠ ਕਰਦੇ ਨਾ, ਪਾਠ ਕਰਦੇ ਨਾ, ਜੀਨਾਂ ਪਾਉਂਦੇ। ਇੱਕਦਮ ਹਵਾਈ ਜਹਾਜ਼ ਤੋਂ ਬੰਦਾ ਉਤਰਦਾ, ਬਾਲ ਵੀ ਕਹਿੰਦਾ ਮੈਂ ਰੱਖਣੇ ਆ, ਅੰਮ੍ਰਿਤ ਵੀ ਛਕ ਲੈਂਦਾ, ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ, ਕੋਈ ਰੋਕਦਾ ਨਹੀਂ। ਫਿਰ ਜਦੋਂ ਮਾਹੌਲ ਬਣ ਜਾਂਦਾ ਹੈ, ਉਹਨੂੰ ਫੜ ਕੇ ਰੱਖ ਲੈਂਦੇ ਆ। ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ।